ਆਪ ਦਾ MLA ਉਮੀਦਵਾਰ ਅਕਾਲੀ ਦਲ 'ਚ ਸ਼ਾਮਲ, ਸੁਖਬੀਰ ਬਾਦਲ ਦਾ ਵੱਡਾ ਝਟਕਾ। ਆਖਿਰਕਾਰ ਇਹ ਕਿਹੜਾ ਆਪ ਦਾ MLA ਉਮੀਦਵਾਰ ਹੈ ਜਿਹੜਾ ਛੱਡ ਕੇ ਚਲੇ ਗਿਆ, ਜਾਂ ਕਹਿ ਲਈਏ ਕਿ ਜਿਨੇ ਅਕਾਲੀ ਦਲ 'ਚ ਸ਼ਮੂਲੀਅਤ ਅਖਤਿਆਰ ਕੀਤੀ ਹੈ? ਸੁਖਬੀਰ ਸਿੰਘ ਬਾਦਲ ਨੇ ਅਬੋਹਰ ਇਲਾਕੇ ਦੇ ਵਿੱਚ ਵੱਡਾ ਡੈਂਟ ਮਾਰਿਆ। ਕੀ ਪੂਰੀ ਖਬਰ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਬੀਤੀ ਕੱਲ ਇੱਕ ਸ਼ਾਮ ਨੂੰ ਖਬਰ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਆਮ ਆਦਮੀ ਪਾਰਟੀ ਦਾ MLA ਦਾ ਉਮੀਦਵਾਰ ਹੀ ਪੱਟ ਲਿਆ ਹੈ। ਮਾਮਲਾ ਕੀ ਹੈ? ਕਿਹੜਾ ਇਹ MLA ਦਾ ਉਮੀਦਵਾਰ ਹੈ, ਕਿੱਥੋਂ ਇਹਨੇ ਚੋਣ ਲੜੀ ਸੀ ਤੇ ਕਿੰਨੀਆਂ ਵੋਟਾਂ ਲਈਆਂ ਸੀ ਤੇ ਇਹਦਾ ਆਪ ਨਾਲ ਕੀ ਰੌਲਾ ਪੈ ਗਿਆ, ਇਹ ਵੀ ਸਾਰੀ ਕਹਾਣੀ ਤੁਹਾਨੂੰ ਮੈਂ ਦੱਸਦਾ। ਦਰਅਸਲ ਦੀਪ ਕੰਬੋਜ ਆਮ ਆਦਮੀ ਪਾਰਟੀ ਦੇ ਟਿਕਟ ਦੇ ਉੱਤੇ 2022 ਦੀ ਵਿਧਾਨ ਸਭਾ ਦੀ ਚੋਣ ਹੈ ਜਿਹੜੀ ਉਹ ਅਬੋਹਰ ਹਲਕੇ ਤੋਂ ਲੜੀ ਸੀ। ਅਬੋਹਰ ਹਲਕੇ ਤੋਂ ਦੂਜੇ ਨੰਬਰ ਤੇ ਰਹੇ ਸੀ ਤੇ ਸੰਦੀਪ ਜਾਖੜ ਕਾਂਗਰਸ ਦੇ, ਜਿਹੜੇ ਕਿ ਸੁਨੀਲ ਜਾਖੜ ਦੇ ਭਤੀਜੇ ਆ, ਉਹ ਜਿੱਤ ਗਏ ਸੀ। ਪਰ ਦੀਪ ਕੰਬੋਜ ਲਗਾਤਾਰ ਪਾਰਟੀ ਦੇ ਨਾਲ ਕੰਮ ਕਰਦੇ ਰਹੇ, ਉਹਨਾਂ ਤੇ ਬੜੇ ਭੱਦੇ ਕਿਸਮ ਦੇ ਇਲਜ਼ਾਮ ਵੀ ਲੱਗੇ। ਆਮ ਆਦਮੀ ਪਾਰਟੀ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਬਿਲਆਖਰ ਦੀਪ ਕੰਬੋਜ ਜਿਹੜੇ ਆ ਉਹ ਆਮ ਆਦਮੀ ਪਾਰਟੀ ਛੱਡ ਗਏ। ਉਹਨਾਂ ਦੇ ਆਮ ਆਦਮੀ ਪਾਰਟੀ ਛੱਡਣ ਦੀ ਵਜ੍ਹਾ ਇਹ ਹੈ, ਬੜਾ ਰੋਚਕ ਕਿੱਸਾ ਹੈ ਅਬੋਹਰ ਦੀ ਸਿਆਸਤ ਦੇ ਨਾਲ ਜੁੜਿਆ ਹੋਇਆ, ਕਿ ਦੀਪ ਕੰਬੋਜ ਸੀ ਆਮ ਆਦਮੀ ਪਾਰਟੀ 'ਚ, ਸੰਦੀਪ ਜਾਖੜ ਸੀਗੇ ਬੀਜੇਪੀ ਕਾਂਗਰਸ 'ਚ ਤੇ ਅਰੁਣ ਨਾਰੰਗ ਸੀਗੇ BJP 'ਚ, ਜੋ ਕਿ 2017 'ਚ ਇੱਥੋਂ MLA ਜਿੱਤੇ ਸੀ, ਜਿਨ੍ਹਾਂ ਦਾ ਇੱਕ ਬਹੁਤ, ਖੈਰ ਉਹ ਕੋਈ ਸੁਖਾਵੀਂ ਘਟਨਾ ਨਹੀਂ ਸੀ, ਕਿਸਾਨਾਂ ਦੇ ਨਾਲ ਟੱਕਰ ਹੋ ਗਈ ਸੀ ਤੇ ਉਹਨਾਂ ਦੇ ਕੱਪੜੇ ਕੁੱਪੜੇ ਪਾੜ ਗਏ ਸੀ ਵਿਚਾਰਿਆਂ ਦੇ ਅਬੋਹਰ ਦੇ ਵਿੱਚ, ਮਾਫ ਕਰਨਾ ਮਲੋਟ ਦੇ ਵਿੱਚ। ਤਾਂ ਇਹ ਸਾਰਾ ਤੁਹਾਨੂੰ ਐਪੀਸੋਡ ਮੈਂ ਤਾਂ ਦੱਸਿਆ ਕਿ ਤੁਹਾਨੂੰ ਚੀਜ਼ਾਂ ਚੇਤਿਆਂ 'ਚ ਆ ਜਾਣ ਤੁਹਾਡੇ। ਦੀਪ ਕੰਬੋਜ ਆਮ ਆਦਮੀ ਪਾਰਟੀ, ਸੰਦੀਪ ਜਾਖੜ ਕਾਂਗਰਸ ਤੇ ਅਰੁਣ ਨਾਰੰਗ BJP 'ਚ। ਤਿੰਨੇ ਚੋਣ ਲੜੇ 2022 ਦੀ ਤੇ ਤਿੰਨੇ ਇਸ ਸੀਕੁਐਂਸ 'ਚ ਰਹੇ ਕਿ ਸੰਦੀਪ ਜਾਖੜ ਚੋਣ ਜਿੱਤ ਗਏ, ਦੀਪ ਕੰਬੋਜ ਚੋਣ ਹਾਰ ਗਏ ਤੇ ਅਰੁਣ ਨਾਰੰਗ ਮੇਰੇ ਖਿਆਲ ਤੀਜੇ ਨੰਬਰ ਤੇ ਰਹੇ। ਇਹ ਸਾਰਾ ਉੱਥੇ ਜਿਹੜਾ ਸਿਸਟਮ ਬਣਿਆ। ਹੁਣ ਕੀ ਹੋਇਆ, ਸੁਨੀਲ ਜਾਖੜ ਸ਼ਾਮਲ ਹੋ ਗਏ BJP 'ਚ ਤੇ ਸੁਭਾਵਿਕ ਜਿਹੀ ਗੱਲ ਸੀ ਕਿ ਉਹਨਾਂ ਦਾ ਭਤੀਜਾ ਬੇਸ਼ੱਕ ਅੱਜ ਕਾਂਗਰਸੀ ਬੈਂਚਾਂ ਤੇ ਬੈਠਦਾ ਹੈ, ਸਸਪੈਂਡ ਕੀਤਾ ਹੋਇਆ ਉਹਨਾਂ ਨੂੰ ਵਿਧਾਇਕ ਦਲ ਦੇ ਵਿੱਚੋਂ, ਕਾਂਗਰਸ ਦੇ ਉਹ MLA ਨੇ, ਕਿਉਂਕਿ ਉਹ ਜਾ ਨਹੀਂ ਸਕਦੇ, ਨਹੀਂ ਉਹਨਾਂ ਨੂੰ ਅਸਤੀਫਾ ਦੇਣਾ ਪਊਗਾ, ਤਾਂ BJP 'ਚ ਜਾ ਨਹੀਂ ਸਕਦੇ, ਇਸ ਕਰਕੇ ਉਹ BJP 'ਚ ਨੇ ਕਿ ਟੈਕਨੀਕਲੀ ਨਹੀਂ ਹੈਗੇ, ਪਰ ਵੈਸੇ ਉਹ BJP 'ਚ ਨੇ। ਦੂਜੀ ਗੱਲ, ਅਰੁਣ ਨਾਰੰਗ ਚਲੇ ਗਏ ਆਮ ਆਦਮੀ ਪਾਰਟੀ 'ਚ ਕਿ ਤੁਸੀਂ ਸੁਨੀਲ ਜਾਖੜ ਨੂੰ ਕਿਉਂ ਲਿਆਏ, ਮੈਂ ਆਮ ਆਦਮੀ ਪਾਰਟੀ 'ਚ ਆ ਜਾਂਦਾ। ਅਰੁਣ ਨਾਰੰਗ ਚਲੇ ਗਏ ਆਮ ਆਦਮੀ ਪਾਰਟੀ 'ਚ ਤੇ ਦੀਪ ਕੰਬੋਜ ਛੱਡ ਗਏ ਪਾਰਟੀ, ਉਹ ਆਮ ਆਦਮੀ ਪਾਰਟੀ ਛੱਡ ਗਏ, ਯਾਨੀ ਕਿ ਇਹ ਉੱਥੇ ਦਲ ਬਦਲੀਆਂ ਦਾ ਦੌਰ ਜਿਹੜਾ ਉਹ ਚੱਲਦਾ ਰਿਹਾ। ਹੁਣ ਆਖਿਰਕਾਰ ਸੁਖਬੀਰ ਸਿੰਘ ਬਾਦਲ ਦੀ ਲੰਬੀ ਰਿਹਾਇਸ਼ ਦੇ ਉੱਤੇ ਦੀਪ ਕੰਬੋਜ ਦੀ ਸ਼ਮੂਲੀਅਤ ਹੋਈ ਹੈ। ਦੀਪ ਕੰਬੋਜ ਨੂੰ ਸ਼ਾਮਲ ਕਰਨ ਦੇ ਮੌਕੇ ਸੁਖਬੀਰ ਸਿੰਘ ਬਾਦਲ ਨੇ ਜੋ ਟਵੀਟ ਕੀਤਾ, ਮੈਂ ਤੁਹਾਨੂੰ ਦੱਸਦਾ ਕਿ ਆਮ ਆਦਮੀ ਪਾਰਟੀ ਦੇ ਯੂਥ ਆਗੂ, ਨੌਜਵਾਨ ਆਗੂ ਦੀਪ ਕੰਬੋਜ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੇ ਪਰਿਵਾਰ 'ਚ ਸ਼ਾਮਲ ਹੋਣ ਤੇ ਦਾ ਜਿਹੜਾ ਸਵਾਗਤ ਆ ਉਹ ਗਰਮਜੋਸ਼ੀ ਨਾਲ ਕਰਦੇ ਆ। ਉਹਨਾਂ ਨੇ 2022 ਦੀ ਵਿਧਾਨ ਸਭਾ ਚੋਣ ਅਬੋਹਰ ਅਸੈਂਬਲੀ ਵਿਧਾਨ ਸਭਾ ਹਲਕੇ ਤੋਂ ਲੜੀ ਸੀ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਉਹ ਕਰਦੇ ਆ, ਗਰਮਜੋਸ਼ੀ ਦੇ ਨਾਲ ਦੱਸਣਾ ਚਾਹੁੰਦੇ ਆ ਕਿ ਦੀਪ ਕੰਬੋਜ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਹੁਣ ਪੰਜਾਬ ਦੇ ਇੱਕੋ ਇੱਕ ਸੱਚੀ ਪਾਰਟੀ ਖੇਤਰੀ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਕਿ ਇਸ ਗੱਲ ਨੂੰ ਲੈ ਕੇ ਕਮਿਟਡ ਹੈ ਕਿ ਪੰਜਾਬ ਅਤੇ ਪੰਜਾਬੀਅਤ ਦੀ ਜਿਹੜੀ ਗੱਲ ਕੀਤੀ ਜਾ ਸਕਦੀ ਹੈ। ਤੇ ਉਹਨਾਂ ਨੇ ਕਿਹਾ ਕਿ ਬਾਕੀ ਜਿਹੜੀਆਂ ਪਾਰਟੀਆਂ ਨੇ ਉਹ ਸੂਬੇ ਨੂੰ ਲੁੱਟਣ ਆਉਂਦੀਆਂ ਨੇਗੀਆਂ, ਜਿਹੜੀਆਂ ਬਾਹਰੋਂ ਆਉਂਦੀਆਂ ਨੇ। ਉਹਨਾਂ ਨੂੰ ਦੱਸਿਆ ਗਿਆ ਕਿ ਦੀਪ ਨੇ ਇਹ ਗੱਲ ਕਹੀ ਹੈ ਕਿ ਉਹ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ, ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਮਜ਼ਬੂਤ ਕਰਨਗੇ ਅਬੋਹਰ ਦੇ ਵਿੱਚ, ਤੇ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਨੂੰ ਵੀ ਭਰੋਸਾ ਦਿੱਤਾ ਗਿਆ ਕਿ ਉਹਨਾਂ ਨੂੰ ਹਰ ਤਰ੍ਹਾਂ ਦਾ ਮਾਣ ਸਤਿਕਾਰ ਦਿੱਤਾ ਜਾਊਗਾ ਅਤੇ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਵੀ ਦਿੱਤੀ ਜਾਊਗੀ। ਇਹ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਹੈ। ਜੇ ਆਪਾਂ ਨਿਗਾਹ ਮਾਰ ਲਈਏ ਦੀਪ ਕੰਬੋਜ ਦੀ ਉਸ ਵੇਲੇ ਦੀ 2022 ਦੀ ਵਿਧਾਨ ਸਭਾ ਚੋਣ ਵੇਲੇ ਕੀ ਸਥਿਤੀ ਸੀ, ਤਾਂ ਉਸ ਦੇ ਮੁਤਾਬਕ ਦੀਪ ਕੰਬੋਜ ਜਿਹੜੇ ਹੈ ਉਹ 36 ਵਰਿਆਂ ਦੇ ਨੇ ਤੇ ਉਹਨਾਂ ਨੂੰ 44,553 ਵੋਟਾਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਮਿਲੀਆਂ ਸੀ ਤੇ ਉਹ ਸੰਦੀਪ ਜਾਖੜ ਤੋਂ ਲਗਭਗ 4000 ਵੋਟ ਦੇ ਫਰਕ ਨਾਲ ਹਾਰ ਗਏ ਸੀ। ਸੰਦੀਪ ਜਾਖੜ ਨੂੰ 49,924 ਵੋਟਾਂ ਮਿਲੀਆਂ ਸੀਗੀਆਂ, ਤਾਂ ਸੰਦੀਪ ਜਾਖੜ ਉਹ ਸੀਟ ਜਿੱਤ ਗਏ ਸੀ, ਦੀਪ ਕੰਬੋਜ ਬਹੁਤ ਮਿਨੀਮਮ ਮਾਰਜਨ ਤੇ ਹਾਰ ਗਏ ਸੀ। ਜਿਹੜਾ ਇਹ ਇਲਾਕਾ ਹੈ, ਇਸ ਇਲਾਕੇ ਦੇ ਵਿੱਚ ਬਰਾਦਰੀਆਂ ਬਹੁਤ ਅਹਿਮ ਭੂਮਿਕਾ ਨਿਭਾਉਂਦੀਆਂ ਨੇਗੀਆਂ, ਚਾਹੇ ਜੱਟ ਸਿੱਖ ਬਰਾਦਰੀ ਹੈ, ਚਾਹੇ ਦਲਿਤ ਭਾਈਚਾਰਾ ਹੈ, ਚਾਹੇ ਕੰਬੋਹ ਬਰਾਦਰੀ ਹੈ, ਚਾਹੇ ਬਾਗੜੀ ਬਰਾਦਰੀ ਹੈ, ਚਾਹੇ ਰਾਏ ਸਿੱਖ ਹੈ, ਤਾਂ ਆਪਣੀ ਆਪਣੀ ਭੂਮਿਕਾ ਹੈ। ਕੰਬੋਹ ਬਰਾਦਰੀ ਦੀ ਇਸ ਸਾਰੇ ਇਲਾਕੇ ਦੇ ਵਿੱਚ ਥੱਲੇ ਤੋਂ ਲੈ ਕੇ, ਚਾਹੇ ਬਿਸ਼ਨੋਈ ਬਰਾਦਰੀ ਹੈ, ਥੱਲੇ ਤੋਂ ਲੈ ਕੇ ਉੱਪਰ ਫਿਰੋਜ਼ਪੁਰ ਤੱਕ ਇੱਕ ਅਹਿਮ ਭੂਮਿਕਾ ਇਸ ਸਾਰੇ ਇਲਾਕੇ ਦੇ ਵਿੱਚ ਹੈਗੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲਦਾ ਜਾਂ ਨਹੀਂ ਮਿਲਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਵੀ ਉੱਥੇ ਕੋਈ ਐਸਾ ਲੀਡਰ ਨਹੀਂ ਹੈ। ਰਣਵਾ ਹੁਣੀ ਆਏ ਸੀ ਫਾਜ਼ਿਲਕਾ ਤੋਂ, ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ। ਸ਼ਿਵਲਾਲ ਡੋਡਾ ਅੰਦਰ ਨੇ, ਉਹ ਸੁਖਬੀਰ ਬਾਦਲ ਦੇ ਕਰੀਬੀ ਰਹੇ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਅਰੁਣ ਨਾਰੰਗ ਤੇ ਬੀਜੇਪੀ ਤੇ ਅਕਾਲੀ ਦਲ ਦੀ ਸਾਠਗਾਂਠ ਹੁੰਦੀ ਰਹੀ ਹਮੇਸ਼ਾ।
ਬਹੁਤ ਗੱਲਾਂ ਜਿਹੜੀਆਂ ਨੇ ਅਬੋਹਰ ਦੇ ਵਿੱਚ ਚੱਲਦੀਆਂ ਨੇ ਕਿ ਜਾਖੜਾਂ ਦੇ ਨਾਲ ਵੀ ਸੁਖਬੀਰ ਬਾਦਲ ਸੈਟਿੰਗ ਕਰ ਜਾਂਦੇ ਸੀ, ਬੀਜੇਪੀ ਨੂੰ ਹਰਾ ਜਾਂਦੇ, ਜਾਣੀ ਕਿ ਇਹੋ ਜਿਹੀਆਂ ਚੀਜ਼ਾਂ ਬਹੁਤ ਉੱਥੇ ਚੱਲਦੀਆਂ ਰਹੀਆਂ ਨੇ। ਖੈਰ, ਹੁਣ ਸ਼੍ਰੋਮਣੀ ਅਕਾਲੀ ਦਲ ਆਗੂ ਲੈ ਕੇ ਆਈ ਹੈ। ਦੀਪ ਕੰਬੋਜ ਦੇ ਉੱਤੇ ਔਰਤ ਦੇ ਵੱਲੋਂ ਬਹੁਤ ਗੰਭੀਰ ਇਲਜ਼ਾਮ ਲਗਾਏ ਗਏ ਸੀਗੇ, ਇਹ ਵੀ ਸੱਚ ਹੈ। ਤੇ ਦੇਖਦੇ ਆ ਕਿ ਦੀਪ ਕੰਬੋਜ ਕੀ ਕਰ ਪਾਉਂਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਮਜ਼ਬੂਤ ਕਰਦੇ ਆ ਜਾਂ ਨਹੀਂ ਕਰਦੇ, ਇਹ ਤਾਂ ਸਮਾਂ ਦੱਸ ਸਕਦਾ।